ਨਾ ਤਾਂ ਮੈਂ ਜ਼ਮੀਨ ਵੇਚਾਂ ਅੱਜ ਕਾਕਾ ਜੀ, ਨਾ ਵੇਚਾਂ ਕੱਲ੍ਹ ਨੂੰ, ਦਿਮਾਗ 'ਚ ਪਾ ਲਾ ਗੱਲ ਤੂੰ ਇਹ।
ਉਹ ਬਜ਼ੁਰਗੋ, ਰੇਟ ਵਧੀਆ ਵਾਹਣ ਦਾ ਐਤਕੀ।
ਠੀਕ ਹੈ। ਉਹ ਯਾਰ ਜਿੰਨਾ ਮਰਜ਼ੀ ਦੇ ਦੇ ਤੂੰ, ਨਾਲੇ ਤੈਨੂੰ ਬੁਲਾਇਆ ਕਿਸੇ ਨੇ? ਚੁੱਪ ਕਰਕੇ ਖੜਾ ਰਹਿ।
ਓਏ ਬਾਪੂ ਇਹ ਉਹ ਤੂੰ ਗਰਮ ਕਾਹਨੂੰ ਹੋਈ ਜਾਣਾ, ਮੇਰੀ ਗੱਲ ਸੁਣ।
ਰੇਟ ਵਧੀਆ ਨਾਲੇ ਘਟੀਆ।
ਉਹ ਇਹਨੂੰ
ਉਹ ਕਿਵੇਂ ਆ ਮਿੰਟੂ, ਉਦਾਸ ਜਿਹਾ ਕਿਉਂ ਲੱਗਦਾ?
ਉਹ ਠੀਕ ਆ ਯਾਰ, ਕਾਹਦੇ ਹਾਲ ਆ ਭਰਾਵਾ ਯਾਰ।
ਕੀ ਗੱਲ ਹੋ ਗਈ?
ਉਹ ਯਾਰ ਕੀ ਦੱਸਾਂ ਯਾਰ, ਇੰਨਾ ਪੜ੍ਹ ਲਿਖ ਗਏ ਯਾਰ, ਨਾ ਕੋਈ ਨੌਕਰੀ ਮਿਲਦੀ ਹੈਗੀ ਹੈਂ, ਪ੍ਰਾਈਵੇਟ ਕੰਮ ਕਰਦੇ ਆ, 7-8 ਹਜ਼ਾਰ ਤੋਂ ਵੱਧ ਦਿੰਦਾ ਨੀਗਾ ਕੋਈ। ਮੈਂ ਤਾਂ ਬੜਾ ਦੁਖੀ ਹੋਇਆ ਪਿਆ ਯਾਰ, ਕੀ ਕਰਾਂ।
ਤੇ ਫਿਰ ਇੰਨੀ ਟੈਨਸ਼ਨ ਵਾਲੀ ਕੀ ਗੱਲ ਆ? ਬਾਹਰ ਦਾ ਕਰ ਦਿੰਨੇ ਆ ਤੇਰਾ ਹੱਲ।
ਓਏ ਬਾਹਰ ਦਾ ਤਾਂ ਫੇਰ ਹੀ ਜਾਵਾਂਗੇ, ਪੈਸੇ ਹੈ ਨੀ ਗੇ ਬਾਹਰ, ਨਾਲੇ ਮੇਰੇ ਬਾਪੂ ਨੇ ਨਹੀਂ ਮੰਨਣਾ।
ਪੈਸੇ, ਮੇਰੀ ਗੱਲ ਸੁਣ, ਬਾਪੂ ਨੂੰ ਤਾਂ ਚੱਲ ਤੇਰੇ ਨੂੰ ਮੈਂ ਕਹਿ ਦੂੰਗਾ। ਗੱਲ ਤਾਂ ਐਂ ਵੀ ਤੂੰ ਕੱਲਾ ਕੱਲਾ ਮੁੰਡਾ ਯਾਰ, ਜ਼ਮੀਨ ਦਾ ਸੌਦਾ ਕਰਵਾ ਦਿੰਨਾ, ਦਲਾਲ ਹੈਗਾ ਮੇਰੀ ਨਿਗਾਹ 'ਚ, ਵਧੀਆ ਮੋਟੇ ਪੈਸੇ ਦਵਾ ਦੂੰ ਨਾਲੇ।
ਉਹ ਯਾਰ ਪੈਸੇ ਤਾਂ ਦਬਾ ਦੇਗਾ, ਮੇਰੇ ਬਾਪੂ ਨੇ ਨਹੀਂ ਮੰਨਣਾ ਯਾਰ, ਮੈਨੂੰ ਗਾਲਾਂ ਦਊਗਾ ਬਈ ਉਹ।
ਓਏ ਬਾਪੂ ਨੂੰ ਕੋਈ ਨਹੀਂ ਕਹਿ ਦਾਂਗੇ, ਸਮਝਾ ਦਾਂਗੇ ਮਾੜਾ ਜਿਹਾ, ਤੂੰ ਕਹਿ ਦੀ ਯਾਰ, ਮੈਂ ਕਹਿ ਦੂੰਗਾ ਨਾਲੇ। ਐਡੀ ਕੀ ਗੱਲ ਆ, ਇੰਨੀ ਨਹੀਂ ਟੈਨਸ਼ਨ ਲਈਦੀ ਹੁੰਦੀ।
ਓਏ ਹੋਰ ਕੀ ਕਰਾਂ ਯਾਰ, ਘਰੇ ਜਾਂਦਾ ਤਾਂ ਗਾਲਾਂ ਪੈਂਦੀਆਂ, ਬਾਪੂ ਕਹਿੰਦਾ ਕੰਮ ਨਹੀਂ ਕਰਦਾ ਕੋਈ। ਜੇ ਕੰਮ ਕਰਦਾ 8000 ਦਿੰਦੇ ਹੈਗੇ, ਉਹਦੇ ਸਾਰਾ ਦਿਨ 12 ਘੰਟੇ ਧੱਕੇ ਖਾਈ ਜਾਂਦੇ ਆ, ਆਉਂਦਿਆਂ ਨੂੰ ਫੇਰ ਉਹੀ ਕੰਮ ਆ।
ਉਹ ਤਾਂ ਚੱਲ ਉਹ ਚੱਲ ਉਹ ਤਾਂ ਤੇਰੀ ਗੱਲ ਮੰਨ ਗਿਆ, ਡਿਊਟੀ ਤਾਂ ਡਿਊਟੀ ਆ, ਪਰ ਆਇਆ ਯਾਰ 8000 ਨਾਲ ਕਿੱਥੇ ਬਈ ਗੁਜ਼ਾਰਾ ਹੁੰਦਾ ਘਰ ਦਾ ਯਾਰ।
ਹੋਰ ਯਾਰ ਮੈਂ ਤਾਂ ਤਾਂ ਹੀ ਟੈਨਸ਼ਨ ਜਿਹੀ 'ਚ ਹੋਇਆ ਪਿਆ ਯਾਰ ਬਈ, ਕੀ ਕਰੇ ਭਾਵੇਂ ਬੰਦਾ।
ਚੱਲ ਉਹ ਤਾਂ ਕੋਈ ਨਹੀਂ, ਮੇਰੀ ਗੱਲ ਸੁਣ, ਦਲਾਲ ਨਾਲ ਫਿਰ ਕਰਾਂ ਮੈਂ ਗੱਲ?
ਉਹ ਯਾਰ ਬਾਪੂ ਨੇ ਨਹੀਂ ਮੰਨਣਾ ਬਾਈ, ਤੂੰ ਮੇਰੇ ਕੁੱਟ ਨਾ ਪਵਾ ਦੀ ਯਾਰ।
ਤੂੰ ਬਾਪੂ ਨੂੰ ਫੋਨ ਲਾ ਕੇ ਤਾਂ ਪੁੱਛ ਲਾ, ਕੋਈ ਨਹੀਂ ਕਰ ਦਾਂਗੇ ਮਸਲਾ ਹੱਲ ਯਾਰ।
ਮੈਂ ਨਹੀਂ ਬਾਈ ਫੋਨ ਫਾਨ ਲਾ ਕੇ ਪੁੱਛਦਾ ਗਾ, ਪਤਾ ਕਿੰਨਾ ਅੜਬਾ ਉਹ, ਜੁੱਤੀ ਮਾਰੂ ਮੇਰੇ ਤਾਂ ਉਹ।
ਓਏ ਅੜਬ ਤਾਂ ਹੈਗਾ, ਫਿਰ ਹੁਣ ਐਂ ਫਿਰ ਤੈਨੂੰ ਐਂ ਲੋਟ ਨਹੀਂ ਨਾ ਆਉਣਾ ਫਿਰ। ਹੁਣ ਟੈਨਸ਼ਨ 'ਚ ਤੈਨੂੰ ਮੈਂ ਦੇਖ ਨਹੀਂ ਸਕਦਾ ਬਈ ਯਾਰ, ਇਕੱਠੇ ਪੜ੍ਹੇ ਆਪਾਂ ਯਾਰ। ਮੇਰੀ ਗੱਲ ਸੁਣ, ਪੈਗ ਦਾ ਹੱਲ ਕਰਾਂ ਮੈਂ, ਟੈਨਸ਼ਨ ਦੂਰ ਹੋ ਜੂ ਨਾਲੇ।
ਓਏ ਪੈਗ ਤਾਂ ਚੱਲ ਲਾ ਲਾਂਗੇ, ਪੈਗ ਦਾ ਤਾਂ ਕੋਈ ਨਹੀਂ।
ਹੈਂ, ਲਿਆਵਾਂ ਫਿਰ ਮੈਂ ਘਰ ਦੀ?
ਦੇਖ ਲਾ ਯਾਰ, ਲਿਆ ਚੱਲ ਲਿਆਉਣਾ।
ਨਾਲੇ ਮੈਂ ਉੱਧਰ ਗੱਲ ਕਰਦਾ ਚੰਗਾ ਦਲਾਲ ਨਾਲ।
ਉਹ ਯਾਰ ਮੈਂ ਤੈਨੂੰ ਬਾਰ-ਬਾਰ ਕਹਿੰਦਾ ਬਾਈ ਉੱਧਰ ਰਹਿਣ ਦੇ ਯਾਰ,
ਉਹ ਕਿਉਂ ਘਬਰਾਈ ਜਾਂਦਾ ਯਾਰ, ਬਾਰ-ਬਾਰ ਉਹੀ ਗੱਲ ਕਹੀ ਜਾਂਦਾ, ਤੇਰਾ ਹੱਲ ਕਰ ਦੂੰਗਾ।
ਉਹ ਮੇਰਾ ਬਾਪੂ ਬੜਾ ਭੈੜਾ ਯਾਰ।
ਉਹ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣਾਉਣਾ ਮੈਂ ਚੰਗਾ, ਸਮਾਨ ਲੈ ਕੇ ਆਉਣਾ ਚੰਗਾ, ਖੇਤ ਹੀ ਰਹੀਂ।
ਚੱਲ ਜਾਇਆ ਦਾਰੂ ਪੈਗ ਤਾਂ ਮੈਂ ਲਾ ਲੈਂਦਾ ਹੁੰਦਾ।
ਹਾਂ ਹਾਂ, ਨਾ ਕੋਈ ਚੱਕਰ ਨਹੀਂ, ਨਾਲੇ ਦਲਾਲ ਨੂੰ ਮੈਂ ਕਹਿ ਦਿੰਦਾ ਚੰਗਾ, ਗੱਲ ਕਰ ਲਈ ਤੂੰ ਬਾਪੂ ਨਾਲ, ਮੈਂ ਕਹਿ ਦੂੰ।
ਚੱਲ ਦੇਖ ਲਈ ਚੰਗਾ। ਇੱਕ ਮਿੰਟ ਬਾਈ ਯਾਰ, ਮੇਰਾ ਤਾਂ ਫੋਨ ਆ ਗਿਆ।
ਕੀ ਹੋ ਗਿਆ?
ਉਸੇ ਦਾ ਹੀ ਆ, ਫੁੰਡੀ ਦਾ ਹੀ ਆ ਜਿਹਨੇ ਭੇਜਿਆ ਤੈਨੂੰ।
ਅੱਛਾ, ਠੀਕ ਹੈ, ਕੋਈ ਨਾ ਕਰ ਲੈ ਗੱਲ।
ਮੈਂ ਕਰ ਲਾਂ ਮਾੜੀ ਜਿਹੀ ਗੱਲ, ਚੱਲਦੇ ਆ ਫਿਰ। ਹੈਲੋ, ਹਾਂ ਫੁੰਡੀ, ਹਾਂ ਆ ਗਿਆ ਸੀ ਬਾਈ ਮੇਰੇ ਕੋਲੇ, ਖੇਤ ਹੀ ਆ ਮੈਂ। ਹਾਂ ਉਹ ਬਾਪੂ ਖੇਤ ਹੀ ਸੀਗਾ, ਮੈਂ ਕਿਹਾ ਚੱਲ ਉੱਥੇ ਹੀ ਗੱਲ ਕਰਾਉਂਗਾ। ਮੈਨੂੰ ਡਰ ਜਿਹਾ ਲੱਗਦਾ ਭਾਵੇਂ ਬਾਪੂ ਤੋਂ ਯਾਰ, ਤੂੰ ਨਾਲ ਆਇਆ ਨਾ ਯਾਰ, ਚੱਲ ਮੇਰੇ ਕੁੱਟ ਪਵਾਏਗਾ ਮੈਨੂੰ ਲੱਗਦਾ। ਚੱਲ ਠੀਕ ਆ, ਕੋਈ ਨਹੀਂ, ਜਾਨਾ ਫਿਰ ਚੰਗਾ।
ਕਣਕ ਤਾਂ ਨਿਕਲ ਆਈ, ਇਧਰੋਂ ਘੱਟ ਨਿਕਲੀ ਥੋੜੀ ਜੀ।
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਬਜ਼ੁਰਗੋ।
ਘਰੋਂ ਤਾਂ ਆਇਆ ਮੈਂ, ਸਤਿ ਸ੍ਰੀ ਅਕਾਲ ਨੂੰ ਕਿਹਾ। ਸਤਿ ਸ੍ਰੀ ਅਕਾਲ ਜੀ।
ਉਹ ਬਾਪੂ, ਤੇਜ਼ਾਬ ਦੇ ਕੈਪਸੂਲ ਲਿਆ ਸੀ ਤੂੰ ਅੱਜ?
ਤੇਜ਼ਾਬ ਦੇ?
ਹਾਂ, ਉਹ ਜਿਹੜਾ ਲੈਣਾ ਹੁੰਦਾ ਤੂੰ ਪੱਤਾ ਜਾ ਉਹ।
ਹਾਂ, ਉਹ ਤਾਂ ਮੈਂ ਖਾ ਲਏ। ਅੱਗੇ ਤਾਂ ਤੇਰੀ ਬੇਬੇ ਦਿੰਦੀ ਹੁੰਦੀ ਆ ਦਵਾਈ ਉਹ ਓਏ, ਅੱਜ ਵੀ ਉਹਨੇ ਦਿੱਤਾ ਮੈਨੂੰ ਕੈਪਸੂਲ। ਤੈਨੂੰ ਕਿਵੇਂ ਪਤਾ ਲੱਗ ਗਿਆ? ਤੂੰ ਤਾਂ ਕਦੇ ਪਾਣੀ ਦੀ ਘੁੱਟ ਨਹੀਂ ਪੁੱਛੀ ਬਾਪੂ ਨੂੰ।
ਉਹ ਮੈਂ ਤਾਂ ਊਂ ਹੀ ਪੁੱਛ ਲਿਆ ਬਾਪੂ, ਜੇ ਹੁਣ ਤੇਰੀ ਤਾਰੀਫ ਕਰ ਦੇਣਾ ਤੈਨੂੰ ਐ ਹੋ ਜਾਂਦਾ ਵੀ ਪਤਾ ਨੀ ਕਾਹਤੋਂ ਕਰਦਾ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਤੀ, ਹੁਣ ਦਵਾਈ ਪੁੱਛੀ ਜਾਣਾ, ਬਾਹਲਾ ਹੀ ਫਿਕਰ ਜਿਹਾ ਕਰੀ ਜਾਣਾ ਬਾਪੂ ਦਾ ਅੱਜ।
ਗੋਡੇ ਗਾਡੇ ਸੈੱਟ ਆ ਬਾਪੂ ਤੇਰੇ?
ਹਾਂ, ਗੋਡੇ ਪੂਰੇ ਵਧੀਆ। ਮੈਨੂੰ ਕੀ ਹੋਇਆ ਗੋਡਿਆਂ ਨੂੰ, ਘੋੜੇ ਵਰਗਾ।
ਕਾਹਤੇ ਆਏ, ਸਾਈਕਲ ਤੇ ਆਇਆ ਸੀਗਾ?
ਹਾਂ, ਤੂੰ ਮੈਨੂੰ ਵਿੱਚੋਂ ਗੱਲ ਦੱਸ, ਕੁੰਡੀ ਕੀ ਐ? ਬਲ ਜੇ ਨਾ ਪਾਏ ਜੇ ਸੱਪ ਵਾਂਗੂ।
ਕੁੰਡੀ ਤਾਂ ਬਾਪੂ ਮੈਂ ਤੈਨੂੰ ਐਂ ਪੁੱਛਣਾ ਸੀ, ਬਾਣ ਬਾਰੇ ਪੁੱਛਣਾ ਸੀ ਤੈਨੂੰ ਮੈਂ। ਮੈਂ ਕਿਹਾ ਵੀ ਆਪਣਾ ਬਾਣ ਤਕਸੀਮ ਕੀਤਾ ਹੋਵੇਗਾ?
ਹਾਂ, ਤਕਸੀਮ ਹੋਇਆ ਵਾ ਸਾਰਾ। ਨਾ ਮੇਰੀ ਗੱਲ ਸੁਣ, ਕਦੇ ਖੇਤ ਗੇੜਾ ਨਹੀਂ ਮਾਰਿਆ, ਅੱਜ ਤੂੰ ਬਾਣ ਬਾਰੇ ਗੱਲਾਂ ਕਰਦਾ ਵੀ ਤਕਸੀਮ ਹੋਇਆ ਵਾ।
ਉਹ ਤਾਂ ਪਤਾ ਕੀ ਚੱਕਰ ਆ ਬਾਪੂ, ਮੈਂ ਤੈਨੂੰ ਤਾਂ ਪੁੱਛਦਾ ਸੀ, ਮੈਂ ਲਾਉਣੀ ਆ ਫਾਈਲ ਬਾਹਰ ਵਾਲੀ, ਹੈਂ, ਪੈਸਿਆਂ ਦਾ ਇੰਤਜ਼ਾਮ ਕਰਨਾ ਸੀ।
ਅੱਛਾ।
ਮੈਂ ਲੈ ਕੇ ਆਇਆ ਸੀ ਦਲਾਲ, ਮੈਂ ਕਿਹਾ ਚੱਲ ਜ਼ਮੀਨ ਦਾ ਸੌਦਾ ਜਾ ਕਰਾ ਕੇ ਤੇ ਜਾਂ ਚੜ ਜਾਂਦੇ।
ਆਹੋ, ਮੈਂ ਸਮਝ ਗਿਆ ਤੇਰੀ ਗੱਲ ਵੀ ਜ਼ਮੀਨ ਵੇਚ ਦੇ, ਮੈਨੂੰ ਜਹਾਜ਼ ਚੜਾ ਦੇ, ਮਗਰੋਂ ਤੂੰ ਡੰਡੇ ਵਜਾਉਂਦਾ ਫਿਰੀਂ ਬਾਪੂ, ਆਹੀ ਗੱਲ ਕਹਿਣਾ ਤੂੰ।
ਉਹ ਨਹੀਂ ਬਾਪੂ, ਬਾਹਰ ਜਾ ਕੇ ਤੈਨੂੰ ਪੈਸੇ ਭੇਜੂੰਗਾ ਮੈਂ।
ਉਹ ਇੱਥੇ ਤਾਂ ਤੂੰ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਤਾ, ਬੈੱਡ ਤੇ ਪਈ ਨੂੰ ਤੈਨੂੰ ਚਾਹ ਆਉਂਦੀ ਹੈਗੀ, ਹੈਂ? ਬਾਹਰ ਜਾ ਕੇ ਕਿ ਤੂੰ ਲੱਲਰ ਲਾ ਦੇਂਗਾ। ਜਿਹੜੇ ਬੰਦੇ ਤੋਂ ਇੱਥੇ ਨਹੀਂ ਕੰਮ ਹੁੰਦਾ, ਉੱਥੇ ਕਿੱਥੋਂ ਜਾ ਕੇ ਕੰਮ ਕਰ ਦੂ ਉਹ?
ਉਹ ਨਹੀਂ ਬਾਪੂ, ਤੂੰ ਯਕੀਨ ਰੱਖ, ਮੈਂ ਤਾਂ ਪੈਸੇ ਐਂ ਫਸਾ ਦੂੰ ਐ।
ਓਏ ਜਿਹੜੇ 20-20 25-25 ਸਾਲ ਦੇ ਪਹਿਲਾਂ ਦੇ ਗਏ ਵੇ ਨਾ, ਉਹਨਾਂ ਨੇ ਤਾਂ ਬਾਣ ਬੂਣ ਬਣਾ ਤੇ। ਜਿਹੜੇ ਹੁਣ ਜਾਂਦੇ ਆ ਨਾ, ਖਰਚੇ ਬਹੁਤ ਉੱਥੇ ਵਿਚਾਰਿਆਂ ਦੇ, ਖਰਚੇ ਨਹੀਂ ਪੂਰੇ ਹੁੰਦੇ, ਕੰਮ ਨਹੀਂ ਮਿਲਦਾ ਹੈਗਾ। ਮਾਰੀ ਜਾਂਦਾ ਗੱਲਾਂ ਤੂੰ, ਤੈਨੂੰ ਪੁੱਠੀਆਂ ਰਾਇਆਂ ਦੇਣ ਵਾਲੇ ਇਹੋ ਜਿਹੇ ਆ। ਨਾ ਤਾਂ ਮੈਂ ਜ਼ਮੀਨ ਵੇਚਾਂ ਅੱਜ ਕਾਕਾ ਜੀ, ਨਾ ਵੇਚਾਂ ਕੱਲ੍ਹ ਨੂੰ, ਦਿਮਾਗ 'ਚ ਪਾਲਾ ਗੱਲ ਤੂੰ ਇਹ, ਠੀਕ ਹੈ?
ਉਹ ਬਜ਼ੁਰਗੋ, ਰੇਟ ਵਧੀਆ ਵਾਹਣ ਦਾ ਐਤਕੀ।
ਉਹ ਯਾਰ ਜਿੰਨਾ ਮਰਜ਼ੀ ਦੇ ਦੇ ਤੂੰ, ਨਾਲੇ ਤੈਨੂੰ ਬੁਲਾਇਆ ਕਿਸੇ ਨੇ? ਚੁੱਪ ਕਰਕੇ ਖੜਾ ਰਹਿ।
ਓਏ ਬਾਪੂ ਇਹ ਉਹ ਤੂੰ ਗਰਮ ਕਾਹਨੂੰ ਹੋਈ ਜਾਣਾ,
ਰੇਟ ਵਧੀਆ ਨਾਲੇ ਘਟੀਆ।
ਹੋਰ।
ਮੇਰੀ ਗੱਲ ਸੁਣ। ਉਹ ਇਹਨੂੰ ਮੈਂ ਬੰਦੇ ਨੂੰ ਲੈ ਕੇ ਆਇਆਗਾ, ਤੂੰ ਮੇਰੀ ਬੇਇੱਜ਼ਤੀ ਕਰ ਦੇਣਾਗਾ।
ਲੈ ਕੇ ਆਇਆ ਹੋਵੇਂਗਾ ਫਿਰ।
ਕੋਈ ਬਾਏਂ ਦਾ ਦੇਖ ਲਿਆ ਕਰ, ਕੋਈ ਬੰਦਾ ਨਾਲ ਆਇਆ ਹੁੰਦਾ ਯਾਰ ਬਾਪੂ ਯਾਰ।
ਕਰ ਦੇਣਾ। ਜ਼ਮੀਨ ਵੇਚਣ ਦੀ ਗੱਲ ਕਰਦਾ ਤੂੰ, ਇਹ ਨਹੀਂ ਵਿਕਦੀ ਬਿੱਲਿਆ।
ਹਾਂ,
ਜਾਣਾ ਇਹਨੇ ਬਾਹਰ, ਇੱਥੇ ਕੰਮ ਕਰ ਲੈ, ਕੰਮ ਕਿਉਂ ਨਹੀਂਗਾ?
ਇੱਥੇ ਉੱਥੇ ਨਹੀਂ ਹੁੰਦਾ ਫਿਰ, ਯਾਰਾਂ ਤੋਂ ਯਾਰ ਤਾਂ ਬਾਹਰ ਹੀ ਜਾਣਗੇ।
ਸਬਜੀ ਸਬਜੀ ਲਾ, ਸਬਜੀ ਮੰਡੀ ਲੈ ਕੇ ਜਾ, ਮਿਹਨਤ ਕਰ, ਦੁੱਗਣੇ ਤਿੱਗਣੇ ਰੁਪਈਏ ਬਣਦੇ ਆ।
ਲੈ ਆਹੋ, ਇੱਥੇ ਮਰੀ ਚੱਲ ਮਿੱਟੀ ਨਾਲ ਮੱਥਾ।
ਮਿੱਟੀ ਨਾਲ ਮੱਥਾ ਆ, ਮਿੱਟੀ ਕਰਕੇ ਉਰੋਂ ਤੱਕ ਪਹੁੰਚੇ ਆ, ਜਿਹਨੂੰ ਤੂੰ ਮਿੱਟੀ ਦੱਸ ਦਾਂਗਾ। ਇਹ ਨਹੀਂ ਵੇਚਣੀ ਜ਼ਮੀਨ ਜਮੂਨ, ਗੱਲਾਂ ਮਾਰਦਾਗਾ।
ਓਏ ਘਰ ਵੇਚ ਦੇ, ਫੇਰ ਕੀ ਹੁੰਦਾਗਾ, ਭੇਜ ਦੇ ਬਾਹਰ।
ਜਮ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਤੂੰ ਬਾਹਰ ਦਾ ਤੇਰੇ ਬਾਹਲਾ ਕੀੜਾ ਨਾ, ਤੂੰ ਬਾਹਰ ਹੀ ਜਾਣਾਗਾ। ਐਂ ਕਰ, ਜਿਹਨੇ ਤੈਨੂੰ ਰਾਏ ਦਿੱਤੀ ਆ, ਨਾਲੇ ਤਾਂ ਉਹਨੂੰ ਲਾਲਾ ਨਾਲ, ਨਾਲੇ ਇਹਨੂੰ ਲਾਲਾ, ਨਾਲੇ ਤੂੰ ਲੱਗ ਜਾ। ਉੱਥੇ ਨਾ ਆਪਣੇ ਡੋਂਗਾ ਪਿਆ ਟੁੱਟਾ ਇੱਕ, ਉਹ ਚੱਕ ਲਾ, ਪਾਟੇ ਪਾ ਲਓ ਕੱਪੜੇ, ਸੜਕ ਦੇ ਕਿਨਾਰੇ ਤੇ ਬਹਿ ਜਾਓ, ਉੱਥੇ ਜਾ ਕੇ ਮੰਗੀ ਚੱਲੋ। ਜਦੋਂ 25-30 ਲੱਖ ਰੁਪਏ ਇਕੱਠਾ ਕਰ ਲਿਆ ਫੈਲ ਵਾਸਤੇ ਹਨਾ, ਉਦੋਂ ਲਾ ਲਿਓ।
ਉਹ ਕੀ ਯਾਰ?
ਐਦੂ ਬਾਅਦ ਦੁਬਾਰੇ ਗੱਲ ਕੀਤੀ ਨਾ ਜ਼ਮੀਨ ਵੇਚਣ ਦੀ, ਘਰੇ ਨਾ ਵੜੀਂ।
ਪਹਿਲਾਂ ਘਰੇ ਰਾਇ ਕਰ ਲਿਆ ਕਰ ਭਰਾਵਾ, ਫੇਰ ਲਿਆਇਆ ਕਰ।
ਓ ਯਾਰ ਤੂੰ ਯਾਰ ਜਾ ਭੱਗ ਜਾ ਫਿਰ ਓਏ, ਹੋਰ ਦਲਾਲ ਬਥੇਰੇ ਆ ਸਾਨੂੰ।
ਐਵੇਂ ਬੇਇੱਜ਼ਤੀ ਕਰਾਈ ਜਾਂਦਾ ਮੇਰੀ ਵੀ।
ਦਲਾਲ ਕਾਹਦੇ ਵਾਸਤੇ ਓਏ, ਜਦੋਂ ਜ਼ਮੀਨ ਵੇਚਣੀ ਨਹੀਂ ਗੀ? ਭਕਾਈ ਮਾਰਦਾ ਇਹ।
ਆ ਜਾ।
ਇੱਥੇ ਹੀ ਕੰਮ ਕਰ ਲੈ, ਸਬਜ਼ੀ ਲਾ ਲਿਆ ਕਰ।
ਬਾਪੂ ਯਾਰ।
ਤੂੰ ਤੁਰ ਜਾ ਮੈਥੋਂ, ਹੋਰ ਨਾ ਲੈ ਲਈਂ ਕਿਤੇ ਰਜਿਸਟਰੀ ਅੱਜ ਹੀ। ਕਰਾਵਾਂ ਤੈਨੂੰ ਮੈਂ ਹੁਣੀ ਕੈਨੇਡਾ ਦਾ ਸਿਟੀਜ਼ਨ।
ਜੇ ਤੇਰੀ ਰਾਏ ਬਣ ਗਈ, ਮੈਨੂੰ ਦੱਸ ਦੀਂ।
ਤੂੰ।